ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਹਾਂ ਵਲਾਂ ਵਾਲੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੱਕ ਕੇ ਉਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਨਾ ਹੈ ਅਤੇ ਇਸ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਵਲਾਂ ਨੂੰ ਸੈੱਟ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਵਿੱਚ ਉਂਗਲੀ ਅਤੇ ਅੰਗੂਠੇ ਦੇ ਨਾਲ ਵਲਾਂ ਨੂੰ ਇਕੱਠੇ ਕਰਾਂਗੇ ਅਤੇ ਨੋਕ ਤੇ ਰੱਖ ਕੇ ਆਪਾਂ ਸੈੱਟ ਕਰਾਂਗੇ ਤੇ ਇਸ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ, ਹੋਰ ਸੰਘਣੇ ਕਰਾਂਗੇ। ਖਾਸ ਕਰ ਆਪਾਂ ਨੋਕ ਤੋਂ ਜਿਹੜੇ ਆਪਣੇ ਵਲਾਂ ਨੂੰ ਸੈੱਟ ਕਰ ਲੈਣਾ ਹੈ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ। ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਦੇ ਵਿੱਚ ਵਲਾਂ ਨੂੰ ਉਂਗਲੀ ਅਤੇ ਅੰਗੂਠੇ ਦੇ ਨਾਲ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ 'ਚ ਆਪਾਂ ਨੋਕ ਦੇ ਉੱਤੇ ਰੱਖ ਦੇਣਾ ਹੈ ਅਤੇ ਚੰਗੀ ਤਰ੍ਹਾਂ ਵਲਾਂ ਨੂੰ ਖਿਲਾਰ ਕੇ ਆਪਾਂ ਇਸ ਲੜ ਨੂੰ ਲਗਾਉਣਾ। ਜਿੱਥੇ ਆਪਣਾ ਇਸ ਤੋਂ ਪਹਿਲਾਂ ਵਾਲੇ ਲੜ ਦੇ ਵਲ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਲਾਂ ਨੂੰ ਸ਼ੁਰੂ ਕਰਨਾ ਹੈ ਅਤੇ ਇਸ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਇਸ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ ਜੀ। ਹੁਣ ਆਪਾਂ ਨੋਕ ਤੋਂ ਆਪਣੇ ਵਲਾਂ ਨੂੰ ਜਿਹੜਾ ਸੈੱਟ ਕਰਾਂਗੇ ਅਤੇ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਸੈੱਟ ਕਰਾਂਗੇ। ਜਿਹੜਾ ਆਪਣਾ ਵਲ ਢਿੱਲਾ ਹੋਵੇਗਾ, ਉਸ ਨੂੰ ਆਪਾਂ ਬਾਅਦ ਦੇ ਨਾਲ ਟਾਈਟ ਕਰਾਂਗੇ ਅਤੇ ਉਸ ਦੇ ਵਿੱਚ ਹੋਰ ਵਲ ਬਣਾਵਾਂਗੇ।
ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਮੋਟਾ ਪਾਸਾ ਉੱਪਰ ਲਾ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਅਤੇ ਜਿਵੇਂ ਆਪਾਂ ਪਹਿਲਾਂ ਵਾਲੇ ਲੜ ਦੇ ਵਿੱਚ ਵਲਾਂ ਨੂੰ ਇਕੱਠੇ ਕੀਤਾ, ਉਸੇ ਤਰੀਕੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਵਲਾਂ ਨੂੰ ਇਕੱਠੇ ਕਰਾਂਗੇ ਅਤੇ ਸੈੱਟ ਕਰਕੇ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇਕਰ ਆਪਣਾ ਨੋਕ ਤੋਂ ਕੱਪੜਾ ਉੱਭਰਦਾ ਹੋਵੇਗਾ ਤਾਂ ਉਸਨੂੰ ਆਪਾਂ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਜਿਹੜਾ ਅੰਦਰ ਨੂੰ ਦਬਾ ਦੇਵਾਂਗੇ। ਜੇਕਰ ਆਪਾਂ ਗੱਲ ਕਰੀਏ ਇਸ ਪੱਗ ਦੀ ਲੈਂਥ ਦੀ, ਤਾਂ ਇਸ ਪੱਗ ਦੀ ਲੈਂਥ ਜਿਹੜੀ ਸੱਤ ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜੇ ਦੀ ਪੱਗ ਬੰਨ੍ਹਦੇ ਹੋ ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਇਹ ਜਿਹੜੀ ਪੱਗ ਆ ਉਹ ਬੰਨ੍ਹ ਸਕਦੇ ਹੋ। ਆਪਾਂ ਆਪਾਂ ਬਾਅਦ ਦੇ ਨਾਲ ਵਲਾਂ ਨੂੰ ਜਿਹੜੇ ਸੰਘਣੇ ਕਰ ਲਵਾਂਗੇ ਅਤੇ ਵਲਾਂ ਵਾਲੀ ਸਾਈਡ ਛੇ ਲੜ ਆਉਣਗੇ ਅਤੇ ਉੱਪਰਲੀ ਪੇਚਾਂ ਵਾਲੀ ਸਾਈਡ ਪੰਜ ਪੇਚ ਆਉਣਗੇ ਜੀ। ਹੁਣ ਆਪਾਂ ਉੱਪਰਲੀ ਸਾਈਡ ਦੇ ਪੇਚਾਂ ਨੂੰ ਹੱਥ ਦੇ ਨਾਲ ਸੈੱਟ ਕਰ ਲਵਾਂਗੇ। ਜਿਹੜਾ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਆਪਾਂ ਨੋਕ ਦੀ ਉੱਪਰਲੀ ਸਾਈਡ ਤੋਂ ਲੜ ਨੂੰ ਮੋੜ ਲਵਾਂਗੇ ਅਤੇ ਇਸ ਦੇ ਵਿੱਚ ਇਸ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲੈਣਾ ਹੈ ਅਤੇ ਸੈੱਟ ਕਰਦੇ ਹੋਏ ਆਪਾਂ ਇਸ ਲੜ ਦੇ ਜਿਹੜੇ ਵਲਾਂ ਨੂੰ ਲਗਾ ਦੇਣਾ ਹੈ ਜੀ।
ਜੇਕਰ ਆਪਣਾ ਜਿਹੜਾ ਲੜ ਹੈ ਉਹ ਸੈੱਟ ਨਹੀਂ ਆਉਂਦਾ ਤਾਂ ਆਪਾਂ ਦੁਬਾਰਾ ਉਸ ਲੜ ਨੂੰ ਇਸੇ ਤਰੀਕੇ ਦੇ ਵਿੱਚ ਲਗਾ ਸਕਦੇ ਹਾਂ। ਹੁਣ ਆਪਾਂ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ ਅਤੇ ਆਪਣੇ ਵਾਲਾਂ ਨੂੰ ਸੈੱਟ ਕਰਾਂਗੇ। ਵਾਲਾਂ ਵਾਲੀ ਪੱਗ ਦੇ ਵਿੱਚ ਆਪਾਂ ਜਿਹੜਾ ਨੋਕ ਤੋਂ ਵਾਲਾਂ ਨੂੰ ਟਾਈਟ ਰੱਖਣਾ ਹੁੰਦਾ ਹੈ, ਕਿਉਂਕਿ ਜੇਕਰ ਆਪਣੇ ਵਾਲ ਜਿਹੜੇ ਨੋਕ ਤੋਂ ਹੀ ਢਿੱਲੇ ਹੋਣਗੇ ਤਾਂ ਉਹ ਪੂਰੇ ਪੱਗ ਦੇ ਵਿੱਚ ਜਿਹੜੇ ਵਾਲ ਢਿੱਲੇ ਹੀ ਰਹਿਣਗੇ, ਜੋ ਦੇਖਣ ਦੇ ਵਿੱਚ ਬੁਰੇ ਲੱਗਦੇ ਹਨ, ਜਿਸ ਦੇ ਨਾਲ ਆਪਣੀ ਪੱਗ ਵੀ ਜਿਹੜੀ ਦੇਖਣ ਦੇ ਵਿੱਚ ਉਨੀ ਸੋਹਣੀ ਨਹੀਂ ਲੱਗਦੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਅਤੇ ਇਸ ਦੇ ਉੱਪਰਲੇ ਪੱਲੇ ਨੂੰ ਅੱਧੀ ਅੱਖ ਤੱਕ ਆਪਾਂ ਨੇ ਖੋਲ੍ਹ ਲੈਣਾ ਹੈ ਜੀ। ਉੱਪਰਲੀ ਸਾਈਡ ਦੇ ਪੇਚ ਨੂੰ ਆਪਾਂ ਸੈੱਟ ਕਰ ਲੈਣਾ ਹੈ। ਇਸ ਲੜ ਨੂੰ ਆਪਾਂ ਜਿਵੇਂ ਪੇਚਾਂ ਵਾਲੀ ਪੱਗ ਦੇ ਵਿੱਚ ਆਪਾਂ ਪੇਚ ਬਣਾਉਂਦੇ ਹਾਂ, ਉਸ ਤਰੀਕੇ ਨਾਲ ਇਸ ਲੜ ਨੂੰ ਆਪਾਂ ਨੇ ਮੋੜਨਾ ਹੈ ਅਤੇ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਇਸ ਲੜ ਨੂੰ ਵੀ ਖਿੱਚ ਕੇ ਲਗਾ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਅਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਜਿਹੜੇ ਵਲ ਸੀ ਉਹਨਾਂ ਨੂੰ ਸੰਘਣੇ ਕਰ ਲਵਾਂਗੇ, ਸੈੱਟ ਕਰ ਲਵਾਂਗੇ। ਆਪਾਂ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ, ਥੋੜ੍ਹਾ ਜਿਹਾ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ।
ਵੀਡੀਓ ਚੰਗੀ ਲੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਆਪਾਂ ਪੱਗ ਬੰਨ ਲਗਾਉਣਾ, ਜਿੱਥੇ ਆਪਣੇ ਛੇਵੇਂ ਲੜ ਦੀ ਨੋਕ ਬਣਦੀ ਉੱਥੇ ਲਗਾਉਣਾ ਹੈ। ਕਲਗੀ ਲੜ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ, ਆਪਣੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਅਤੇ ਥੱਲੇ ਵਾਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ। ਛੇਵੇਂ ਲੜ ਦੇ ਉੱਪਰ ਰੱਖ ਕੇ ਆਪਾਂ ਇੱਕ ਵਾਰ ਇਸ ਲੜ ਨੂੰ ਹੱਥ ਫੇਰ ਕੇ ਸਾਫ਼ ਕਰ ਲੈਣਾ ਹੈ। ਵਾਧੂ ਕੱਪੜੇ ਨੂੰ ਅੰਦਰ ਨੂੰ ਫੋਲਡ ਕਰ ਲੈਣਾ ਹੈ ਅਤੇ ਪੱਗ ਇਸ ਦੇ ਉੱਪਰ ਵਾਲੀ ਸਾਈਡ ਜੇ ਕੋਈ ਵਲ ਪੈਂਦਾ ਹੋਵੇਗਾ ਤਾਂ ਆਪਾਂ ਬਾਅਦ ਦੇ ਨਾਲ ਉਸ ਨੂੰ ਸਾਫ਼ ਕਰ ਲਵਾਂਗੇ। ਪੱਗ ਬੰਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਘੁਮਾ ਦੇਣਾ ਹੈ ਅਤੇ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਸੈੱਟ ਕਰਕੇ ਆਪਾਂ ਜਿਹੜਾ ਆਪਣਾ ਛੇਵਾਂ ਲੜ ਲਗਾਇਆ ਸੀ ਉਸ ਦੇ ਥੱਲੇ ਦੱਬ ਦੇਣਾ ਹੈ। ਜਿਹੜਾ ਇਹ ਕਲਗੀ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਹੈ ਕੰਪਲੀਟ ਹੋ ਚੁੱਕੀ ਹੈ। ਹੁਣ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਜਿਹੜਾ ਆਪਣਾ ਸਿਰ ਢੱਕਣਾ ਉਸਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ ਅਤੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ। ਖਿਲਾਰਨ ਤੋਂ ਬਾਅਦ ਵਲਾਂ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਆਪਾਂ ਕੱਪੜੇ ਨੂੰ ਦੱਬ ਦੇਣਾ ਅਤੇ ਬੈਕ ਸਾਈਡ ਤੋਂ ਲੜ ਨੂੰ ਖਿੱਚ ਲੈਣਾ ਹੈ, ਜਿਸ ਦੇ ਨਾਲ ਆਪਣਾ ਜਿਹੜਾ ਸਿਰ ਆ ਕਵਰ ਹੋ ਜਾਵੇਗਾ। ਜੇਕਰ ਆਪਣਾ ਤਾਂ ਵੀ ਸਿਰ ਆ ਜਿਹੜਾ ਬਰੀਕ ਕਿਸੇ ਸਾਈਡ ਤੋਂ ਨੰਗਾ ਰਹਿ ਜਾਂਦਾ ਹੈ ਤਾਂ ਆਪਾਂ ਉਸ ਨੂੰ ਬਾਅਦ ਦੇ ਨਾਲ ਜਿਹੜਾ ਕਵਰ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਸਿਰ ਆ ਉਹ ਕੰਪਲੀਟ ਜਿਹੜਾ ਪੂਰਾ ਕਵਰ ਹੋ ਜਾਵੇਗਾ। ਹੁਣ ਆਪਾਂ ਜਿਹੜੇ ਆਪਣੇ ਵਾਲਾਂ ਨੂੰ ਸੈੱਟ ਕਰਾਂਗੇ, ਸੰਘਣੇ ਕਰਾਂਗੇ। ਜਿਹੜਾ ਆਪਣਾ ਵਾਲ ਢਿੱਲਾ ਹੋਵੇਗਾ ਤਾਂ ਉਸਨੂੰ ਚੰਗੀ ਤਰ੍ਹਾਂ ਉਸ ਨੂੰ ਦੱਬ ਕੇ ਉਸ ਦੇ ਵਿੱਚ ਹੋਰ ਵਾਲ ਬਣਾਵਾਂਗੇ। ਬੈਕ ਸਾਈਡ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ ਹੈ ਅਤੇ ਬੈਕ ਸਾਈਡ 'ਤੇ ਹੁਣ ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ ਅਤੇ ਬੈਕ ਸਾਈਡ 'ਤੇ ਜਿਹੜਾ ਆਪਾਂ ਨੇ ਦੱਬ ਦੇਣਾ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਲਦੀ ਹੀ ਲੈ ਕੇ ਮਿਲਾਂਗੇ ਨਵੀਂ ਵੀਡੀਓ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।